ਅੱਜ ਬਾਬਾ ਸਾਹਿਬ ਅੰਬੇਦਕਰ ਦੀ 134ਵੀਂ ਜਨਮ ਦਿਹਾੜਾ। ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਆਸ ਕਰਦਾ ਕਿ ਸਾਰਾ ਸ਼ਹਿਰ ਹੀ ਵੱਖ-ਵੱਖ ਥਾਵਾਂ ਤੇ ਬਾਬਾ ਜੀ ਦਾ ਜਨਮ ਦਿਨ ਮਨਾ ਰਿਹਾ। ਅੱਜ ਅਸੀਂ ਓਮ ਪ੍ਰਕਾਸ਼ ਗੱਬਰ ਔਰ ਮੈਂ ਰਲ ਕੇ ਅਸੀਂ ਇਹ ਪ੍ਰੋਗਰਾਮ ਇੱਥੇ ਕੀਤਾ ਔਰ ਇੱਥੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਜੀ, ਡੈਨੀ ਜੀ ਔਰ ਵੱਡੀ ਲੀਡਰਸ਼ਿਪ ਜਿਹੜੀ ਓਮ ਪ੍ਰਕਾਸ਼ ਸੋਨੀ ਸਾਹਿਬ ਵੀ ਆ ਰਹੇ ਨੇ, ਅਸ਼ਵਨੀ ਕੁਮਾਰ ਪੱਪੂ ਜੀ ਤੇ ਆਪਣਾ ਵਿਕਾਸ ਸੋਨੀ ਜੀ। ਸੋ ਅਸੀਂ ਸਾਰਿਆਂ ਨੇ ਰਲ ਕੇ ਉਪਰਾਲਾ ਕੀਤਾ ਕਿ ਅੱਜ ਦਾ ਦਿਨ ਦਿਹਾੜਾ ਜਿਹੜਾ ਬੜੀ ਧੂਮਧਾਮ ਔਰ ਸ਼ਰਧਾ ਨਾਲ ਮਨਾਇਆ ਜਾਵੇ ਔਰ ਜਿਹੜੀਆਂ ਬਾਹਰਲੀਆਂ ਸ਼ਕਤੀਆਂ ਬਾਰ-ਬਾਰ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਟੈਚੂ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ, ਉਹਨਾਂ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਅੱਜ ਅਸੀਂ ਇੱਥੇ ਭਾਰੀ ਇਕੱਠ ਦੇ ਨਾਲ ਇਹ ਫੰਕਸ਼ਨ ਰੱਖਿਆ, ਤਾਂ ਜੋ ਅਗਰ ਉਹ 'ਚ ਹਿੰਮਤ ਹੈਗੀ ਆ ਤਾਂ ਇਹ ਅੰਮ੍ਰਿਤਸਰ ਆਣ ਕੇ ਦਿਖਾਵੇ। ਗੁਰਵੰਤ ਸਿੰਘ ਪੰਨੂ ਸਿਰਫ ਗਿੱਦੜ ਧਮਕੀਆਂ ਲਾ ਸਕਦਾ, ਲੇਕਿਨ ਉਹ ਸ਼ਹਿਰ ਚ ਆਣ ਕੇ ਅੰਬੇਦਕਰ ਦੇ ਬੁੱਤ ਵੱਲ ਉਂਗਲ ਵੀ ਨਹੀਂ ਕਰ ਸਕਦਾ। ਅਗਰ ਉਹ 'ਚ ਹਿੰਮਤ ਹੈਗੀ ਆ ਤੇ ਅਸੀਂ ਉਹਨੂੰ ਵੰਗਾਰਦੇ ਹਾਂ ਕਿ ਉਹ ਅੰਮ੍ਰਿਤਸਰ ਆਣ ਕੇ ਤੇ ਡਾਕਟਰ ਭੀਮ ਰਾਓ ਦੇ ਬੁੱਤ ਦੇ ਲਾਗੇ ਵੀ ਆਣ ਕੇ ਦਿਖਾ ਦੇ। ਸੋ ਅੱਜ ਦੇ ਦਿਨ ਤੇ ਮੈਂ ਉਹਨਾਂ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਸਾਰੀ ਲੀਡਰਸ਼ਿਪ ਨੂੰ ਕਹਿੰਦਾ ਕਿ ਥਾਂ ਥਾਂ ਦੇ ਉੱਤੇ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਹਾੜਾ ਮਨਾਉਣਾ ਚਾਹੀਦਾ, ਤਾਂ ਜੋ ਕੌਮ ਜਾਗਰਤ ਹੋਵੇ ਔਰ ਪੜ੍ਹ ਲਿਖ ਕੇ ਵਿਦਵਾਨ ਬਣੇ।